ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਚੀਮਾ। ਚੀਮਾ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਪੱਟੀ ਦੇ ਬਿਲਕੁਲ ਨਜ਼ਦੀਕ, ਕੋਈ 5-4 ਕਿਲੋਮੀਟਰ ਦੀ ਦੂਰੀ ਪੱਟੀ ਸ਼ਹਿਰ ਤੋਂ ਪਿੰਡ ਚੀਮੇ ਦੀ। ਤੇ ਚੀਮੇ ਦੇ ਨਾਲ ਦੋਸਤੋ ਪਿੰਡ ਬਰਵਾਲਾ, ਸੈਦੋਂ, ਜੋੜ ਸਿੰਘ ਵਾਲਾ, ਦੁੱਬਲੀ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਭੱਗੂਪੁਰ ਪਿੰਡ ਆ ਬਿਲਕੁਲ ਨਜ਼ਦੀਕ ਆ, ਨਾਲ ਲੱਗਦਾ। ਹਰੀਕੇ ਪੱਤਣ ਤੋਂ ਵੀ ਕੋਈ ਜ਼ਿਆਦਾ ਦੂਰੀ ਨਹੀਂ, ਕੋਈ 12-13 ਕੁ ਕਿਲੋਮੀਟਰ ਦੀ ਦੂਰੀ ਹੋਊਗੀ। ਤੇ ਪੱਟੀ ਸ਼ਹਿਰ ਵੀ ਕੋਈ 5 ਕੁ ਕਿਲੋਮੀਟਰ ਆ। ਤੇ ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਤੇ ਟਰੱਕਾਂ ਵਾਲੇ ਤੇ ਗੱਡੀਆਂ ਵਾਲੇ ਵੀਰ ਵੱਜਦੇ ਆ। ਪੁਰਾਣਾ ਲੰਬਾ ਸਮਾਂ ਜਿਹੜਾ ਦੋਸਤੋ ਪ੍ਰੋਫੈਸ਼ਨ, ਉਹ ਗੱਡੀਆਂ ਤੇ ਟਰੱਕ ਵੀਰ ਉਹਨਾਂ ਦੇ ਕੋਲ ਆ। ਤੇ ਇਸੇ ਨਾਮ ਤੋਂ ਮੇਰਾ ਵੀਰ ਤੁਸੀਂ ਜਿਹੜਾ ਪੁੱਛ ਕੇ ਘਰ ਵਿਜ਼ਿਟ ਕਰ ਸਕਦੇ ਜੇ। ਤੇ ਨਾਲ ਦੀ ਨਾਲ ਦੋਸਤੋ ਇੱਕ ਪਸ਼ੂ ਵਪਾਰ ਦਾ ਕਿੱਤਾ ਵੀ ਵੀਰ ਨੇ ਨਵਾਂ ਸਟਾਰਟ ਕੀਤਾ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਨਗ ਜਿਹੜੇ ਆ ਚਾਰ ਦਿਖਾਉਣੇ ਆ। ਚਾਰੇ ਵਹਿੜਾਂ ਸੂਈਆਂ ਸਵਾਈਆਂ ਨੇ, ਇੱਕ ਉੱਚੇ ਬੱਚੇ ਦੇ ਵਿੱਚ ਆ ਤੇ ਤਿੰਨ ਜਿਹੜੀਆਂ ਵਹਿੜਾਂ ਸੱਜਰ ਤਾਜ਼ੀਆਂ ਸੂਈਆਂ ਨੇ, ਹਫ਼ਤੇ ਡੇਢ ਡੇਢ ਦੋ ਦੋ ਹਫ਼ਤੇ ਦੇ ਵਿੱਚ ਵਿੱਚ ਸਮਾਂ। ਇੰਨੀਆਂ ਵਧੇਰੇ ਡਿਟੇਲ ਕਰਦੇ ਆ ਗੱਲਬਾਤ। ਸੋ ਵੀਡੀਓ ਮੇਰਾ ਵੀਰ ਤੁਸੀਂ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਉਹ ਕੱਲੇ ਕੱਲੇ ਪਸ਼ੂ ਦੀ ਤੁਹਾਨੂੰ ਮਿਲ ਸਕੇ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਜੀ ਸੰਧੂ ਸਾਹਿਬ, ਕੀ ਹਾਲ ਨੇ?
ਬਹੁਤ ਵਧੀਆ ਭਾਜੀ, ਠੀਕ ਠਾਕ।
ਚੜ੍ਹਦੀ ਕਲਾ ਜੀ।
ਹੋਰ ਸਿਹਤਾਂ?
ਕਿਰਪਾ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਅੱਛਾ ਵੀਰ ਸਤਨਾਮ ਸਿੰਘ, ਜਿੱਦਾਂ ਆਪਾਂ ਦੱਸਿਆ ਇੱਧਰ ਪ੍ਰੋਫੈਸ਼ਨ 'ਚ ਫਿਰ ਕਿਵੇਂ ਇੱਧਰ ਕਿੱਤੇ 'ਚ ਕਿਵੇਂ ਆ ਗਏ ਆ ਵੀ ਇੱਕ?
ਹਾਂਜੀ। ਇਹ ਗੱਡੀਆਂ ਦਾ ਕੰਮ ਹੀ ਆਪਣਾ ਟਰੱਕਾਂ ਦਾ, ਤੇ ਹੁਣ ਵੀ ਗੱਡੀਆਂ ਦਾ ਹੀ ਆ।
ਅੱਛਾ ਜੀ, ਹਾਂ
ਆਪਣੇ ਕੋਲ ਤਿੰਨ ਚਾਰ ਗੱਡੀਆਂ ਸੀ, ਹੁਣ ਵੀ ਇੱਕ ਗੱਡੀ ਹੈਗੀ ਆ ਤੇ ਦੂਜੀਆਂ ਵੇਚਦੇ ਘਰ ਹੀ ਨਾਲ ਪੈਲੀ ਪੂਲੀ ਠੇਕੇ ਤੇ ਲਈ, ਤੇ ਮੈਂ ਕਿਹਾ ਨਾਲ ਦੋ ਜਣੇ ਆ, ਮੈਂ ਕਿਹਾ ਚੱਲ ਨਾਲ ਇਹ ਵੀ ਨਾਲ ਨਾਲ ਕਰਦੇ ਆ ਕੰਮ, ਨਾਲੇ ਵਿਹਲੇ ਆ, ਨਾਲੇ ਤੁਹਾਨੂੰ ਪਤਾ ਗੱਡੀ ਵਾਲਾ ਤੇ ਟਰੱਕ ਡਰਾਈਵਰ ਫੌਜੀ ਇਹ ਵਿਹਲੇ ਨਹੀਂ ਰਹਿ ਸਕਦੇ।
ਠੀਕ ਹੈ ਜੀ। ਆਹਾ, ਬਿਲਕੁਲ ਜੀ ਬਿਲਕੁਲ, ਵਿਹਲੇ ਨਹੀਂ ਰਹਿ ਸਕਦੇ ਵੀ।
ਹਾਂ ਤੇ
ਹੁਣ ਮੈਨੂੰ ਲੱਗਦਾ ਵੀ ਜੇ ਮਾਝੇ ਏਰੀਏ ਦੀ ਗੱਲ ਕਰ ਲਈਏ, ਜਿੰਨੇ ਵੀਰ ਆਪਣੇ ਫੌਜੀ ਰਿਟਾਇਰਮੈਂਟ ਆ, ਉਹ ਸਾਰਿਆਂ ਨੇ ਕਿੱਤਾ ਹੀ ਅਪਣਾਇਆ।
ਹਾਂਜੀ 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 ਹਾਂਜੀ, ਵਿਹਲਾ ਨਹੀਂ ਨਾ ਰਹਿ ਸਕਦਾ, ਗੱਡੀ ਵਾਲਾ ਵੀ ਨਹੀਂ ਰਹਿ ਸਕਦਾ, ਫੌਜੀ ਵੀ ਨਹੀਂ ਰਹਿ ਸਕਦਾ।
ਹਾਂ, ਨਹੀਂ ਰਹਿ ਸਕਦਾ ਇਹ, ਬਿਲਕੁਲ ਬਿਲਕੁਲ।
ਤੇ ਇਹ ਕਰਕੇ ਹੀ ਆ, ਚਲੋ ਨਾਲੇ ਤੇ ਘਰ ਦੁੱਧ ਤੇ ਨਾਲੇ ਕੋਈ ਚਲੋ ਇਹਨਾਂ ਨਾਲ ਤੁਰਦੇ ਫਿਰਦੇ ਆ।
ਹਾਂ, ਆਰੇ ਲੱਗੇ ਰਵਾਂਗੇ ਨਾਲ।
ਤੇ ਹਾਂਜੀ ਹਾਂਜੀ, ਤੇ ਗੱਡੀਆਂ ਬਹੁਤ ਆਲ ਇੰਡੀਆ ਘੁੰਮੇ ਆ ਤੇ ਅਸੀਂ ਇਹ ਵੀ ਇੱਕ ਰੰਗ ਵੇਖ ਲਈਏ ਕੰਮ ਕਰਕੇ।
ਠੀਕ ਹੈ ਜੀ, ਹਾਂ ਸਹੀ ਹੈ, ਸਹੀ ਹੈ, ਬਿਲਕੁਲ ਜੀ ਬਿਲਕੁਲ
ਤੇ ਸ਼ੌਂਕ ਆ ਇਹ ਕਰਨ ਦਾ, ਤੇ ਅਸੀਂ ਚਾਰ ਪਸ਼ੂ ਲਿਆਂਦੇ ਸੀ ਤੇ ਤੁਹਾਨੂੰ ਅਸੀਂ ਬੜੇ ਦਿਨ ਹੋ ਗਏ ਇੰਤਜ਼ਾਰ ਕਰਦਿਆਂ ਨੂੰ, ਜਾਂ ਸੰਧੂ ਸਾਹਿਬ ਤੋਂ ਵੀਡੀਓ ਪਾਉਣੀ ਪਹਿਲੀ, ਤੇ ਅੱਜ ਹੀ ਮਹਾਰਾਜ ਕਿਰਪਾ ਕੀਤੀ ਆ ਵੀ ਤੁਸੀਂ ਆਏ ਜੇ ਤੇ ਸ਼ੁਰੂਆਤ ਕਰਨ ਲੱਗੇ ਆ।
ਸਹੀ ਹੈ ਜੀ, ਬਿਲਕੁਲ ਸਹੀ ਹੈ ਜੀ, ਸਹੀ ਹੈ, ਜ਼ਰੂਰ ਜੀ।
ਤੇ ਮਹਾਰਾਜ ਕਿਰਪਾ ਕਰੇ।
ਤੇ ਬਿਲਕੁਲ ਹਾਂਜੀ, ਚਾਰੇ ਚਾਰੇ ਵਹਿੜਾਂ ਸੂਈਆਂ ਆਪਣੇ ਕੋਲ ਆ।
ਚਾਰ ਪਸ਼ੂ ਆ ਜੀ ਆਪਣੇ ਕੋਲ। ਹਾਂਜੀ ਹਾਂਜੀ, ਚਾਰੇ ਵੈੜਾਂ ਸੂਈਆਂ, ਇਹ ਤਿੰਨੇ ਤਾਜ਼ੀਆਂ ਵਾ, ਉਹ ਥੋੜੀ ਉੱਚੇ ਬੱਚੇ ਵਾਲੀ ਆ।
ਹਾਂਜੀ ਠੀਕ ਹੈ ਜੀ, ਬਿਲਕੁਲ।
ਹਾਂਜੀ ਹਾਂਜੀ, ਪਰਲੀ ਜਿਹੜੀ ਆ ਤੇ
ਲਓ ਦੋਸਤੋ, ਨਾਲ ਦੀ ਨਾਲ ਡਿਟੇਲ ਤੁਹਾਨੂੰ ਮਿਲਦੀ ਜਾਊਗੀ, ਖੋਲ ਕੇ ਪਸ਼ੂ ਆਪਾਂ ਤਸੱਲੀ ਦੇ ਨਾਲ ਤੁਹਾਨੂੰ ਦਿਖਾਉਂਦੇ ਜਾਵਾਂਗੇ। ਠੀਕ ਹੈ ਜੀ। ਤੇ ਇੱਕ ਵਾਰੀ ਸ਼ੁਰੂਆਤ ਆਪਾਂ ਕਰਾਂਗੇ ਵੀਰ ਸਤਨਾਮ, ਵੱਡੀ ਵਹਿੜ ਤੋਂ ਕਰ ਲੈਂਦੇ ਆ।
ਆ ਵੀ ਇੱਥੋਂ ਹੀ ਹਾਲੇ ਵੱਡੀ ਵੈੜ ਤੋਂ ਕਰ ਲੈਂਦੇ ਆ ਵੀ ਖੋਲ ਕੇ ਵੱਡੀ ਵੈੜ।
ਠੀਕ ਆ। ਸੋ ਵੱਡੀ ਵਹਿੜ ਆ ਦੋਸਤੋ ਤੇ ਕ੍ਰੋਸ ਅੰਗ ਦੇ ਵਿੱਚ ਆ, ਜਰਸੀ ਦਾ ਕ੍ਰੋਸ, ਜਰਸੀ ਤੇ ਕਿਤੇ ਨਾ ਕਿਤੇ ਐਰ ਸ਼ਹਿਰ ਦਾ ਵੀਰ ਕੋਈ ਕ੍ਰੋਸ ਮੰਨ ਲੇ। ਕੱਦ ਬਹੁਤ ਵੱਡਾ, ਸੋ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ ਇੱਕ ਵਾਰੀ।
ਹਾਥੀ ਆ ਜੀ, ਹਾਥੀ ਆਕਾਰੀ ਹਾਥੀ ਆ ਜੀ, ਵੱਡੀ ਗਾਂ ਤਗੜੀ ਆਹੀ ਹੋਏ।
ਹਾਂਜੀ ਲਓ ਜੀ, ਫੁੱਲ, ਹਾਂਜੀ ਸਾਹਮਣੇ ਡੱਕ ਲਓ ਜੀ, ਫੁੱਲ ਹਾਈਟ ਲੈਂਥ ਦੇ ਵਿੱਚ ਆ ਤੇ ਬਹੁਤ ਵਧੀਆ ਚੰਗੇ ਵੱਡੇ ਕੱਦ ਕਾਠ ਦੇ ਵਿੱਚ।
ਲੈ ਲਾ ਗਾਂ
ਹਾਂ, ਆ ਤੋਰ ਲਿਓ ਥੋੜੀ ਅੱਗੇ ਨੂੰ।
ਤੋਰ ਲਾ ਗਾਂ।
ਇਹਨੂੰ ਸੂਈ ਨੂੰ ਵੀਰ ਕਿੰਨੇ ਕੁ ਦਿਨ ਹੋ ਗਏ ਵੈਸੇ?
ਇਹਨੂੰ ਜੀ 7 ਦਿਨ ਹੋਏ ਸੂਈ ਨੂੰ।
7 ਕੁ ਦਿਨ ਹੋ ਗਏ ਆ।
ਹਾਂਜੀ, 7 ਦਿਨ ਹੋਏ ਆ। ਚੰਗੀ ਵੱਡੀ ਗਾਂ ਆ ਜੀ, ਹਾਥੀ ਆ, ਗਾਂ ਨਹੀਂ।
ਬਿਲਕੁਲ। ਇਹਦੇ ਮਗਰ ਬੱਚਾ ਆ ਗਿਆ, ਮੇਲ ਗਾਫ।
ਹਾਂਜੀ ਹਾਂਜੀ, ਮਗਰ ਵੱਛਾ ਹੈ ਸੰਧੂ ਸਾਹਿਬ ਇਹਦੇ।
ਠੀਕ ਹੈ ਜੀ, ਮਗਰ ਬੱਚਾ ਦੋਸਤੋ। ਤੇ ਹੁਣ ਦੁੱਧ ਇਸ ਟਾਈਮ ਕਿੰਨਾ ਕਿਤੇ ਥੱਲੇ?
ਇਹ 17 18 ਲੀਟਰ ਦੁੱਧ ਆ, ਜਿੱਤੋਂ ਲਿਆਂਦੀ ਉਹਨੇ ਹੈ 25 ਲੀਟਰ ਦੁੱਧ ਹੀ ਚੋਇਆ ਇਹਦੇ ਥੱਲੇ।
ਠੀਕ ਹੈ ਜੀ।
ਹਾਂਜੀ, ਹਾਲੇ ਮੈਲਾ ਮੂਲਾ ਹੀ ਸੁੱਟਿਆ ਇਹਨੇ।
ਠੀਕ ਹੈ ਜੀ।
ਤੇ ਹਾਲੇ ਬਣੂਗੀ ਜੇ ਚੰਗੀ ਸਾਂਭ ਹੋਏ ਤੇ ਚੰਗਾ ਦੁੱਧ ਹੋਊਗੀ ਤੁਹਾਡੇ ਸਾਹਮਣੇ।
ਬਿਲਕੁਲ।
ਹਾਥੀ ਜਿੱਡੀ ਗਾਂ ਵਾ, ਚੰਗੀ ਤਗੜੀ ਆ।
ਤੇ ਸੂਆ ਕੋਈ ਹੋਊਗਾ ਤੀਜਾ ਕਿ ਲਗਭਗ?
ਤੀਜਾ ਸੂਆ ਆ, ਉਹਨੇ ਜਿਹਨਾਂ ਕੋਲ ਲਿਆਂਦੀ ਉਹਨੇ ਹਾਂ ਤੀਜੇ ਸੂਏ ਸੂਈ ਆ।
ਠੀਕ ਹੈ ਜੀ। ਤਾਂ ਦੋਸਤੋ ਤੀਜਾ ਸੂਆ ਕੋਈ ਹੋਊਗਾ ਇਹਦਾ।
ਹਾਂਜੀ, ਤੇ ਮਗਰ ਇਹਦੇ ਵੱਛਾ ਹੈ।
ਤੇ ਕੋਈ ਅੱਗੇ ਹਾਂ ਮੋੜ ਕੇ ਲਿਆਓ ਇੱਧਰ।
ਲੈ।
ਠੀਕ ਹੈ ਜੀ। ਸੋ ਹਾਈਟ ਕੱਦ ਬਹੁਤ ਵੱਡਾ ਦੋਸਤੋ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਕ੍ਰੋਸ ਅੰਗ ਦੇ ਵਿੱਚ ਆ। ਬਖਾਲਾ ਬਖੂਲਾ ਤੁਸੀਂ ਆਪ ਹੀ ਦੇਖੋ, ਬਹੁਤ ਸੋਹਣਾ ਬਖਾਲਾ ਹੈ। ਤਾਂ ਦੁੱਧ ਵੈਸੇ ਸੋਹਣਾ ਚਵਾ ਜਾਊਗੀ, ਜਿੱਦਾਂ ਦੋਸਤੋ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਸੀਜ਼ਨ ਗਰਮੀ ਦਾ।
ਹਾਂਜੀ ਹਾਂਜੀ, ਹੁਣ ਥੋੜੇ ਦਿਨ ਹੋਇਆ ਗਰਮੀ ਬਹੁਤ ਸੀ ਸੰਧੂ ਸਾਹਿਬ।
ਹਾਂ ਜੀ। ਲਓ ਜੀ, ਭਾਂਡਾ ਭੁੰਡਾ ਬਹੁਤ ਵਧੀਆ। ਬਖਾਲਾ ਤਾਂ ਲੱਗਦਾ ਜਿਵੇਂ 20 ਲੀਟਰ ਤੋਂ ਬਾਹਰ ਆ, ਪਰ ਜਿਹੜਾ ਹੁਣ 17 18 17 17 ਲੀਟਰ ਤੇ ਚੱਲ।
ਬਹੁਤ ਵਧੀਆ। ਉਹਨਾਂ ਘਰ ਦੇਣਾ ਹੈ 25 ਲੀਟਰ ਅਸੀਂ ਦੁੱਧ ਚੋਇਆ, ਹੁਣ ਹੀ ਆ ਫਰਕ ਪਿਆ ਗਰਮੀ ਦਾ, ਗਰਮੀ ਬੜੀ ਸੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ ਆ ਤੋਰ ਲਿਓ ਜੀ। ਹਾਂਜੀ
ਆ ਜਾ ਆ ਜਾ। ਵੇਖੋ ਜੀ, ਮੰਜਾ ਡੈਂਦਾ ਗਾਂ ਥੱਲੇ ਸੰਧੂ ਸਾਹਿਬ, ਤਗੜੀ ਗਾਂ ਆ।
ਬਿਲਕੁਲ ਜੀ, ਬਿਲਕੁਲ
ਜੇ ਚੰਗਾ ਕੋਈ ਵੀਰ ਸਾਹ ਵਾਲਾ ਲੈ ਜੇ ਕੋਈ ਇਹਦੀ ਕਰਨ ਵਾਲਾ ਤੇ 20-25 ਲੀਟਰ ਦੁੱਧ ਦਊਗੀ ਇਹ।
ਬਿਲਕੁਲ ਜੀ। ਐਡੀ ਚਲੋ ਬੈਠ ਤੋਂ ਉਮੀਦ ਆਪਾਂ ਕਰ ਸਕਦੇ ਹਾਂ।
ਹਾਂਜੀ, ਤਗੜਾ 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 ਭਾਂਡਾ। ਹਾਂਜੀ, ਤੇ ਉਹ ਐ ਵੇਲੇ 17 ਲੀਟਰ, 16 17 ਲੀਟਰ ਤੇ ਅਸੀਂ ਚੋਣ ਡਏ ਨਾ, ਠੰਡਾ ਕਰਕੇ ਅਸੀਂ ਚਵਾ ਦਿਆਂਗੇ ਵੀਰ ਨੂੰ।
ਹਾਂਜੀ ਹਾਂਜੀ ਠੀਕ ਹੈ। ਹਾਂਜੀ ਹਾਂਜੀ ਹਾਂ ਠੀਕ ਹੈ ਜੀ।
ਹਾਂਜੀ ਹਾਂਜੀ, ਜਿਹੜਾ ਕੋਈ ਦੋ ਟਾਈਮ ਆਣ ਕੇ ਚੋਲੇ।
ਤੇ ਬਾਕੀ ਅਗਲੇ ਪਿਛਲੇ ਚੁਆਈ ਬਰਾਬਰ ਹੀ
ਹਾਂਜੀ ਹਾਂਜੀ, ਚਵਾਈ ਬਰਾਬਰ, ਚਵਾਈ ਬਰਾਬਰ ਆ।
ਠੀਕ ਹੈ ਜੀ।
ਇਹ ਵੀਰ ਚੋਂਦਾ, ਚਵਾਈ ਬਰਾਬਰ ਹੈ। ਮੋਲੇ ਵਰਗੀਆਂ ਧਾਰਾਂ ਹੀ ਸਾਰਿਆਂ ਦੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਥੋੜੀ ਜਿਹੀ ਇਹਨੂੰ ਹਿੱਕ ਦਈਏ, ਪਰਾਂ ਨੂੰ ਲਾ ਦਈਏ ਮਾੜਾ ਜਿਹਾ ਨਾਲ ਜੀ ਇਹਨੂੰ। ਲਓ ਦੋਸਤੋ ਚੁਆਈ ਇੱਕ ਨੰਬਰ ਆ ਤੇ ਚੋਣ ਚਾਣ ਵਾਲੇ ਪਾਸੇ ਕੋਈ ਸ਼ੱਕ ਨਹੀਂਗਾ, ਕੋਈ ਵੀਰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ।
ਦੇਖੋ ਸੰਧੂ ਸਾਹਿਬ, ਐ ਕਰਾਂ ਭਾਂਡਾ ਵੇਖੋ ਗਾਂ ਦਾ, ਇਹ ਠੰਡੀ ਬੜੀ ਆ ਸੰਧੂ ਸਾਹਿਬ, ਇਹ ਨਹੀਂ ਵੀ ਕੋਈ ਗੱਲ ਆ। ਇਹ ਦੇਖੋ, ਇਹ ਮਰਜੀ ਭਾਵੇਂ ਜਵਾਕ ਬਹਿ ਜੇ, ਭਾਵੇਂ ਕੋਈ ਬਹਿ ਜੇ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂ, ਇਹ ਨਹੀਂ ਵੀ ਉਹ ਭਾਜੂਗੀ ਜਾਂ ਕਿਸ ਤਰ੍ਹਾਂ ਵਾ।
ਹਾਂ ਲਓ ਦੋਸਤੋ ਸੀਲ ਸਾਊ ਆ, ਸੀਲੀਆਂ ਸੂਲੀਆਂ ਪੂਰੀਆਂ।
ਭਾਵੇਂ ਪੰਗਾ ਪਾਓ ਨਾ ਪਾਓ, ਜਿਹੜਾ ਮਰਜੀ ਬਹਿ ਜੇ।
ਸਹੀ ਆ। ਅੱਛਾ ਵੀਰ ਸਤਨਾਮ, ਇਹਦੀ ਆਪਾਂ ਮੰਗ ਕੀ ਕਰਾਂਗੇ, ਦੇ ਕਿੰਨੇ ਦੀ ਦੇਣੀ ਆਪਾਂ?
ਹਾਂਜੀ, ਇਹ ਜੀ ਮੰਗਣ ਨੂੰ ਤੇ ਜੋ ਮਰਜੀ ਹੁਣ ਤੁਹਾਡੇ ਸਾਹਮਣੇ, ਭਾਵੇਂ 70 ਮੰਗ ਲਓ, 75 ਮੰਗ ਲਓ, ਪਰ ਇਹ ਆਪਾਂ ਦੇ ਦਿਆਂਗੇ 62,000 ਰੁਪਏ ਦੀ।
ਹਾਂਜੀ, 62,000 ਦੀ।
ਹਾਂਜੀ, ਇਹਦੇ ਵਿੱਚ ਆਪਾਂ ਲੋਕਾਂ ਕੋਲ ਨਹੀਂ ਕਰਨਾ ਵੀ ਇੰਨੇ ਮੰਗ ਕੇ ਤੇ 6-7 ਹਜ਼ਾਰ ਉਤਰਾ ਹੀ ਵੀਡੀਓ ਤੇ ਕਢਾ ਦੇਣਾ, ਤੇ ਛੋੜ ਛਾੜ ਕਰਾਂਗੇ ਇਹਦੇ ਵਿੱਚ ਆਪਾਂ, ਕੋਈ ਮਾਨ ਤਾਨ ਵੀਰ ਦਾ ਕਰ ਦਾਂਗੇ, ਦੂਰ ਨੇੜਿਓਂ ਕੋਈ ਆਉਂਦਾ ਤੇ।
ਹਾਂ ਆਹ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਲਓ ਦੋਸਤੋ 62,000 ਮੰਗਿਆ, ਬੈੜ ਵੱਡੀ ਹੈ ਪੂਰੀ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ।
ਪੂਰੀ ਵੱਡੀ ਪੈੜ ਆ ਜੀ।
ਤੇ ਬਾਕੀ ਸੀਲੀਆਂ ਸੂਲੀਆਂ ਤੁਸੀਂ ਆਪ ਹੀ ਦੇਖ ਲਈਆਂ ਨੇ।
ਹਾਂਜੀ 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 ਹਾਂਜੀ, ਪੂਰੀ ਜਿਸ ਤਰ੍ਹਾਂ ਮਰਜ਼ੀ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ, ਕੋਈ ਥੱਲੇ ਕੋਈ ਚੱਕਰ ਨਹੀਂ, ਭਾਵੇਂ ਜਿਹੜਾ ਮਰਜ਼ੀ ਬੱਚਾ ਬਹਿ ਜੇ, ਕੋਈ ਬਹਿ ਜੇ, ਜਿਹੜਾ ਮਰਜ਼ੀ ਚੋਲੇ।
ਤੇ ਸਾਊ ਪੂਣਾ ਪੂਰਾ, ਮਗਰ ਦੇ ਬੱਚਾ।
ਹਾਂਜੀ।
ਠੀਕ ਹੈ ਜੀ। ਇੱਕ ਇੱਧਰ ਵੀ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਵੈੜ ਕ੍ਰੋਸ।
ਆ ਜੀ ਦੂਜੇ ਨੰਬਰ ਤੇ ਆ।
ਲਓ ਜੀ, HF ਦੇ ਵਿੱਚ ਦੋਸਤੋ ਕ੍ਰੋਸ।
ਇਹ HF ਦੇ ਵਿੱਚ ਆ ਜੀ। ਇਹਦੇ ਥੱਲੇ ਵੀ 17 ਲੀਟਰ ਦੁੱਧ ਆਪਾਂ ਚਵਾ ਦਿਆਂਗੇ, 16-17 ਲੀਟਰ ਠੰਡਾ ਕਰਕੇ ਵੀਰ ਨੂੰ। ਦੋ ਟਾਈਮ ਜਿਹੜਾ ਮਰਜ਼ੀ ਵੀਰ ਝੋਲੇ ਭਾਵੇਂ।
ਅੱਛਾ ਜੀ। ਅੱਛਾ, ਇਹ ਦਿਨ ਅੱਜ ਕਿੰਨੇ ਹੋ ਗਏ ਨੇ ਸੂਈ ਨੂੰ?
ਇਹਨੂੰ ਦਿਨ ਹੋ ਗਏ ਜੀ ਅੱਜ 9-10 ਦਿਨ ਹੋ ਗਏ।
9-10 ਦਿਨ।
ਹਾਂਜੀ।
ਇਹਦੇ ਮਗਰ ਵੱਛੀ ਆ ਗਈ ਹੈ।
ਇਹਦੇ ਮਗਰ ਵੱਛੀ ਆ ਜੀ, ਸੋਹਣੀ ਵੱਛੀ ਇਹਦੇ ਮਗਰ।
ਹਾਂ, ਲਓ ਦੋਸਤੋ, ਅਡਰ ਵੇਖੋ, ਬਹੁਤ ਸੋਹਣਾ ਫਿਕਸ ਹਵਾਨਾ ਚੱਡਾ, ਅਡਰ ਉਡਰ ਕੁਆਲਿਟੀ ਬਹੁਤ ਸੋਹਣੀ ਆ।
ਹਾਂਜੀ, ਇਹ ਵੀ ਸੰਧੂ ਸਾਹਿਬ ਜਿਸ ਤਰ੍ਹਾਂ ਮਰਜ਼ੀ ਇਹ ਵੀ ਵੇਖੋ, ਇਹ ਵੀ ਜਿਸ ਤਰ੍ਹਾਂ ਮਰਜ਼ੀ ਜੋ ਇਹ ਵੀ ਕਰਮਾਂ ਵਾਲੀ, ਇਹ ਨਹੀਂ ਤੇ HF ਵੇਖ ਲਓ ਤੁਹਾਡੇ ਸਾਹਮਣੇ।
ਲਓ ਜੀ, ਕਰੋ ਤਸੱਲੀਆਂ। ਬਿਲਕੁਲ ਜੀ ਬਿਲਕੁਲ।
ਇਹ ਵਿਚਾਰੀ ਐ ਜਿੱਦਾਂ ਮਰਜ਼ੀ ਇਹਨੂੰ ਐ ਮੋਹਲੇ ਵਰਗੇ ਮੈਂ ਨਾ ਗਿੜ ਗਿੜ ਲੰਮੇ ਥਣ ਆ ਵੇਖੋ।
ਤੇ ਥਣ ਥੁਣ ਵੀ ਵੇਖੋ ਭਾਜੀ, ਬਹੁਤ ਸੋਹਣਾ ਗੁੱਲ ਥਣ ਲੱਗਾ ਹੈ। ਹਾਂ, ਲਓ ਜੀ, ਕਰੋ ਤਸੱਲੀ।
ਇਹ 20 ਲੀਟਰ ਦੀ ਬਾਲਟੀ ਰੱਖ ਕੇ ਮੈਂ ਚੋਣਾ ਮੋਹਲੇ ਵਾਂਗੂ ਥੱਲੇ।
ਹਾਂ, ਲਓ ਦੋਸਤੋ, ਹੁਣ ਜਿਹੜਾ ਆਪਾਂ ਚਵਾ ਦਾਂਗੇ 16।
ਹਾਂ ਹਾਂ, 16 ਲੀਟਰ ਦੁੱਧ ਜਿਹੜਾ ਵਾ ਉਹ ਠੰਡਾ ਕਰਕੇ ਵੀਰ ਨੂੰ ਮਿਲਾਣਾ, ਦੋ ਟਾਈਮ ਇੱਥੇ ਆਪਦਾ ਚੋ ਕੇ ਸਾਡੇ ਕੋਲ ਵੇਚ ਲੈ।
ਠੀਕ ਹੈ ਜੀ। ਲਓ ਵੀਰ, ਖੋਲ ਲਈਏ।
ਹਾਂਜੀ, ਲਿਆ
ਮਗਰ ਤੇ ਵੱਛੀ ਆ ਦੋਸਤੋ, ਬੱਚੇ ਤੁਹਾਨੂੰ ਸਾਰੇ ਦਿਖਾਵਾਂਗੇ ਆਪਾਂ ਲਾਸਟ ਦੇ ਵਿੱਚ, ਨਾਲ ਦੀ ਨਾਲ ਬੱਚੇ ਦਿਖਾ ਦਾਂਗੇ ਤੁਹਾਨੂੰ। ਠੀਕ ਹੈ ਜੀ। ਇਹਦੇ ਮਗਰ ਵੱਛੀ ਆ ਤੇ ਸੂਆ ਵੀ ਇਹਦਾ ਹਫਤੇ ਕੁ ਦਾ ਦੱਸਿਆ ਸੀਗਾ।
ਇੱਥੇ। ਹਾਂਜੀ ਹਾਂਜੀ, ਹਫਤੇ ਸੂਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਬਾਕੀ ਆ ਕਰੋ ਚੈੱਕ। ਸੋ ਅਡਰ ਕੁਆਲਿਟੀ ਬਹੁਤ ਸੋਹਣੀ ਆ। ਥਣ ਥੂਣ ਜਿਹੜਾ ਦੋਸਤੋ ਲੰਬਾ ਹੱਥੀ ਚਵਾਈ ਦਾ ਥਣ ਆ, ਠੀਕ ਆ। ਤੇ ਕੋਈ ਮੇਰਾ ਵੀਰ ਦੋ ਟਾਈਮ ਆਪਦੀ, ਤਿੰਨ ਟਾਈਮ ਚੋ ਕੇ, ਜਿੱਦਾਂ ਵੀ ਕਿਸੇ ਭਰਾ ਦੀ ਤਸੱਲੀ ਹੁੰਦੀ ਆ, ਉਦਾਂ ਆਪਣੀ ਤਸੱਲੀ ਕਰੋ, ਠੀਕ ਆ।
ਚੰਗੀ ਆ ਜੀ।
ਬਖਾਲਾ ਬਖੂਲਾ ਬਹੁਤ ਵਧੀਆ ਥੱਲਿਓ ਤੇ 16 ਲੀਟਰ ਤੋਂ ਪਲੱਸ 16 ਲੀਟਰ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਠੀਕ ਆ।
ਹਾਂਜੀ ਹਾਂਜੀ, ਆਹ ਵੇਖੋ ਥਣ ਸੰਧੂ ਸਾਹਿਬ ਇਹਦੇ, ਅੱਗੇ ਕੱਢ ਲੰਮੇ ਥਣ ਆ, ਇਧਰ ਦੇਖੋ।
ਹਾਂ,
ਨਹੀਂ ਤੇ ਕਿੱਲੇ ਤੇ ਡੰਗਰ ਆ, ਵੇਖ ਲਓ ਜਿਸ ਤਰ੍ਹਾਂ ਮਰਜ਼ੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ,
ਲਿਓ ਜੀ।
ਲੈ ਆ, ਚੰਗੀ ਵਧੀਆ ਗਾਂ, ਠੰਡੀ ਸਾਰੀ।
ਬਿਲਕੁਲ ਜੀ ਬਿਲਕੁਲ। ਲਓ ਜੀ, ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਬਾਕੀ ਨਸਲ ਬਰੀਡ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਠੀਕ ਆ। ਕ੍ਰੋਸ ਅੰਗ ਦੇ ਵਿੱਚ ਥਣ ਥੂਣ ਦੀ ਬਹੁਤ ਸੋਹਣੀ ਕੁਆਲਿਟੀ, ਪੂਰਾ ਸ਼ਾਨਦਾਰ ਆ।
ਐ ਮੋਹਲੇ ਵਰਗੀਆਂ ਧਾਰਾਂ ਜੀ, 5 ਮਿੰਟ 4 ਮਿੰਟ ਦੇ ਵਿੱਚ ਗਾਂ ਚੋ ਲਈਦੀ ਆ ਜੀ।
ਠੀਕ ਹੈ ਜੀ, ਠੀਕ ਹੈ
ਹਾਂਜੀ, ਹਰ 4 ਮਿੰਟ ਦੇ ਵਿੱਚ ਜੇ ਕੋਈ ਚੋਣ ਵਾਲਾ ਤੇ 4 ਮਿੰਟ ਦੇ ਵਿੱਚ ਮੋਹਲੇ ਵਰਗੀਆਂ ਧਾਰਾਂ, ਐ ਮੋਟੀ ਧਾਰ ਕੇ ਪੂਰੀ।
ਜੀ। ਮੈਂ ਮੋਟੀ ਆਉਂਦੀ ਆ ਉਂਗਲ ਉਂਗਲ ਜਿੱਡੀ। ਤੇ ਅੱਛਾ ਵੀਰ ਸਤਨਾਮ, ਇਹ ਕਿੰਨੇ ਦੀ ਦੇ ਦਾਂਗੇ ਆਪਾਂ ਫਿਰ?
ਇਹ ਜੀ ਵੇਖ ਲਓ 60,000 ਰੁਪਏ ਦੀ ਦੇ ਦਿਆਂਗੇ।
60,000 ਦੀ। ਵੀ ਪਹਿਲੀ ਵੀਡੀਓ ਆਪਾਂ ਪੂਰੀ ਲੈਸ ਲੂਸ ਕਰ ਦਈਏ ਵਿੱਚੋਂ ਜਿੰਨੀ ਵੀ।
ਹਾਂਜੀ, ਨਹੀਂ ਕੋਈ ਗੱਲ ਨਹੀਂ, ਜੋ ਤੁਸੀਂ ਆਖੋ ਤੁਸੀਂ ਦੱਸ ਦਿਓ, ਕੋਈ ਨਹੀਂ, ਕੋਈ ਮਾਣ ਮੱਤਾ ਕਰ ਦਿਆਂਗੇ ਵੀਰ ਦਾ, ਕੋਈ ਦੂਰ ਨੇੜੇ ਆਉਂਦਾ ਹੋਰ ਹਜ਼ਾਰ ਘੱਟ ਕੇ।
ਹਾਂ, ਠੀਕ ਹੈ ਜੀ, ਠੀਕ ਹੈ ਜੀ। ਚਲੋ ਕੋਈ ਗੱਲ ਨਹੀਂ।
ਹਾਂਜੀ,
ਬਾਕੀ ਕੋਈ ਵੀਰ ਫੋਨ ਤੁਹਾਨੂੰ ਲਾਉਂਦਾ ਤਾਂ ਜਿੱਥੋਂ ਕੁ ਤੱਕ ਉਹਨੂੰ ਸੈੱਟ ਪੈਂਦੀ ਹੈ, ਤੁਹਾਡਾ ਨੇੜ ਤੇੜ ਕਰਕੇ ਆਪਦਾ ਕਰ ਲਿਆ ਜੀ।
ਕੋਈ ਨਹੀਂ, ਆਣ ਕੇ ਬਿਲਕੁਲ ਬਿਲਕੁਲ ਵੀਰ ਆਣ ਕੇ ਵੇਖ ਲੇ ਤੇ ਆਪਦੇ ਦੋ ਟਾਈਮ ਚੋ ਕੇ ਤਸੱਲੀ ਕਰਕੇ ਤੇ ਫਿਰ ਵਹਿੜ ਆਪਦੀ ਖੜੇ।
ਹਾਂ ਹਾਂਜੀ, ਬਿਲਕੁਲ ਜੀ। ਲਓ ਦੋਸਤੋ, ਦੁੱਧ ਵੀ ਚੰਗਾ ਤੇ 60,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ ਜੀ।
ਹਾਂਜੀ ਹਾਂਜੀ, ਕੋਈ ਸੋਹਣੀ ਆ ਬਿਲਕੁਲ ਬਿਲਕੁਲ ਸੋਹਣੇ ਜੀ ਡੰਗਰ ਆਪਾਂ ਲਿਆਂਦੇ ਦੁੱਧ ਵਾਲੇ, ਤੇ ਸਾਂਭ ਵਾਲਾ ਵੀਰ ਕੋਈ ਜਿਹੜਾ ਕੋਈ ਛੱਡਦਾ ਤੁਹਾਨੂੰ ਪਤਾ ਇਹ ਗਾਵਾਂ ਦੇ ਸੰਧੂ ਸਾਹਿਬ ਇਹ ਸਾਹਮਣੇ ਹੀ ਆ ਜਾਨਵਰ।
ਹਾਂ ਸਾਂਭ ਨਾਲ, ਸਾਂਭ ਨਾਲ ਜੀ।
ਹਾਂਜੀ ਹਾਂਜੀ, ਅਸੀਂ ਤੇ ਬੰਦੇ ਹੀ ਨਵੇਂ ਆਏ ਤੇ ਟਰੱਕ ਟਰੁੱਕ ਚਲਾਏ ਆ ਤੇ ਡੰਗਰ ਲਿਆਂਦੇ ਹੁਣ।
ਠੀਕ ਆ, ਚੰਗੀ ਆ ਬੈੜ। ਹਾਂ ਹਾਂ
ਜਿਹੜੇ ਵੀਰ ਅਸੀਂ ਤੇ ਪਹਿਲੀ ਵਾਰ ਲਿਆਂਦੇ ਚਾਰ ਡੰਗਰ, ਤੇ ਜਿਹੜੇ ਚਾਹੇ ਡੰਗਰ ਡੁੰਗਰ ਰੱਖਦੇ ਆ ਉਹਨਾਂ ਨੂੰ ਪਤਾ ਕੀ ਦੇਣਾ ਦੇਣਾ ਤੇ ਦੁੱਧ ਬਥੇਰਾ ਚਵਾ ਲੈਂਦੇ ਆ।
ਹਾਂ ਹਾਂ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਜਿਨ੍ਹਾਂ ਨੂੰ ਵੱਤਰ ਆ ਡੰਗਰਾਂ ਦਾ, ਚਲੋ ਮਹਾਰਾਜ ਕਿਰਪਾ ਕਰੂਗਾ, ਸਾਨੂੰ ਵੀ ਹੌਲੀ ਹੌਲੀ ਅਸੀਂ ਸਾਂਭ ਵੀ ਕਰਾਂਗੇ ਜੀ।
ਨਹੀਂ, ਫਿਲਹਾਲ ਚਲੋ ਜੋ ਨਾਰਮਲ ਸੇਵਾ ਤੇ ਆਪਾਂ, ਬਿਲਕੁਲ ਨਾਰਮਲ ਸੇਵਾ ਦਾ ਜਿੰਨਾ ਆਪਾਂ ਚੋ ਰਹੇ ਆ, ਚਲੋ ਅੱਗੇ ਕੋਈ ਚੰਗੀ ਸੇਵਾ।
ਹਾਂਜੀ ਹਾਂਜੀ ਹਾਂਜੀ, ਵੱਛੀ ਇਹਦੇ ਮਗਰ, ਐਚਐਫ ਦੀ ਵੱਛੀ ਸੋਹਣੀ ਇਹਦੇ ਮਗਰ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, 60,000 ਦੇ ਵਿੱਚੋਂ ਲੈਸ ਹੋ ਜੂਗੀ, ਜਿੰਨਾ ਵੀ ਹੋ ਸਕਦਾ ਖੁੱਲਾ ਮਾਨਤਾਨ ਹੋਊਗਾ ਕਿਸੇ ਭਰਾ ਦੇ ਘਰ ਆਏ ਦਾ। ਇੱਕ ਅਗਲੀ ਦੋਸਤੋ ਕ੍ਰੋਸ ਅੰਗ ਦੇ ਵਿੱਚ ਤੁਹਾਨੂੰ ਬੈਠ ਦਿਖਾਉਣੇ ਹੋਰ।
ਹਾਂਜੀ,
ਇਹ ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਆ ਜੀ ਵੀ।
ਦੂਜਾ। ਅੱਜ ਇਹਨੂੰ ਦਿਨ ਕਿੰਨੇ ਹੋ ਗਏ ਆ?
ਹਾਂਜੀ, ਇਹਨੂੰ ਦੇਣਾ ਅੱਜ ਹੋ ਗਿਆ ਇਹਨੂੰ ਇੰਨੇ ਹੀ ਹੋਏ ਆ, ਇਹਨੂੰ 8 ਕੁ ਦਿਨ ਹੋ ਗਏ ਇਹਨੂੰ।
8 ਕੁ ਦਿਨ ਹੋ ਗਏ ਆ।
ਹਾਂਜੀ, ਇਹਦੇ ਮਗਰ ਵੱਛੀ ਆ ਜੀ, ਸੋਹਣੀ ਵੱਛੀ ਆ ਇਹਦੇ ਮਗਰ ਆ ਜਰਸੀ ਦੀ ਕ੍ਰਾਸ ਵੱਛੀ ਆ, ਬਹੁਤ ਵਧੀਆ ਬਰੀਡ ਦੀ ਵੱਛੀ ਇਹਦੇ ਵਿੱਚ।
ਇਹਦੇ ਮਗਰ ਵੀ ਵੱਛੀ। ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਇਹਦੇ ਮਗਰ ਵੀ ਵੱਛੀ ਆ, ਠੀਕ ਹੈ ਜੀ। 8 ਕੁ ਦਿਨ ਇਹਨੂੰ ਹੋਏ ਆ। ਤੇ ਇਸ ਵਕਤ ਇਹਦੇ ਭਾਜੀ ਦੁੱਧ ਕਿੰਨਾ ਇਹਦੇ ਥੱਲੇ?
ਇਹਦੇ ਥੱਲੇ 12-13 ਲੀਟਰ ਦੁੱਧ ਆਈ, ਠੰਡਾ ਕਰਕੇ ਚਵਾ ਦਿਆਂਗੇ।
12 13।
ਹਾਂਜੀ
ਲਓ ਜੀ, 12 13 ਤੇ ਚੱਲ ਰਹੀ ਆ। ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ।
ਹਾਂਜੀ ਹਾਂਜੀ ਹਾਂਜੀ, ਇਹਦੀ ਤੇ ਫੈਂਡ ਵੀ ਜੀ ਮਈਆਂ ਵਰਗੀ ਆ।
ਸੋ ਚੋਣ, ਹਾਂ ਲਓ ਜੀ।
ਹਾਂਜੀ
ਸੋ ਵੈੜ ਇਹ ਵੀ ਚੰਗੀ ਆ ਭਰਾਵੋ, ਬਖਾਲਾ ਬਖੂਲਾ ਚੰਗਾ ਕਰਮਾਂ ਵਾਲੀ ਦਾ। ਤੇ ਇਸ ਵਕਤ ਦੁੱਧ ਜਿੰਨਾ ਚੱਲ ਰਿਹਾ ਉਹ ਵੀ ਤੁਹਾਨੂੰ ਆਪਾਂ ਨੋਟ ਕਰਾਤਾ। ਕੱਦ ਕੁੱਦ ਇਹਦਾ ਵੀ ਵੱਡਾ, ਠੀਕ ਹੈ ਜੀ, ਚੰਗੇ ਕੱਦ ਕਾਠ ਦੇ ਵਿੱਚ
ਹਾਂਜੀ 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 ਹਾਂਜੀ, ਪੂਰੀ ਵਧੀਆ ਗਾਂ ਹੀ, ਚੋਣ ਚਵਾਣ ਹੈ ਆਪਦਾ, ਕੋਈ ਧਾਰਾਂ ਧੂਰਾਂ ਮਾਰ ਕੇ ਆਪਦਾ ਵਧੀਆ ਆਪਦਾ ਵੇਖੇ ਇੱਥੇ ਦੋ ਟਾਈਮ ਚੋ ਕੇ।
ਯਾਰ। ਬਿਲਕੁਲ ਜੀ, ਬਿਲਕੁਲ, ਤਸੱਲੀ ਕਰੇ ਆਪਦੀ।
ਹਾਂਜੀ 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 ਹਾਂਜੀ, ਹਾਂ ਲਿਆ ਖੋਲ ਕੇ ਐਨੂੰ ਹੌਲੀ ਹੌਲੀ ਲੈ ਜਾ।
ਠੀਕ ਹੈ, ਲਿਆਓ ਜੀ। ਹਾਂ ਲਿਆਓ, ਤੋੜ ਕੇ ਦਿਖਾ ਦਈਏ
ਸੋਹਣੀ ਹੈ ਸੰਧੂ ਸਾਹਿਬ, ਫਿਰ ਤੁਰ ਕੇ ਲਿਆਏ ਆ, ਕਈ ਦਿਨ ਫਿਰਦੇ ਰਹੇ ਆ, ਚੰਗੀਆਂ ਗਾਵਾਂ ਦੁੱਧ ਵਾਲੀਆਂ ਮਹਾਂ ਲਿਆਉਣੀਆਂ, ਐਵੇਂ ਮਾੜੀਆਂ ਗਾਵਾਂ ਨਹੀਂ ਮਹਾਂ ਲਿਆਉਣੀਆਂ।
ਠੀਕ ਹੈ ਜੀ, ਬਿਲਕੁਲ ਜੀ। ਲਓ ਦੋਸਤੋ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਹੈ, ਕ੍ਰੋਸ ਅੰਗ ਆ, ਠੀਕ ਹੈ ਜੀ। ਥੋੜਾ ਪੈਰ ਜਿਹਾ ਦਬਾਉਂਦੀ ਪੱਕੇ ਪੁੱਕੇ ਥਾਂ ਕਰਕੇ।
ਨਹੀਂ ਹੁਣ ਇੱਥੇ ਆ, ਕੋਈ ਚੱਕਰ ਨਹੀਂ ਇਹੋ ਜਿਹਾ।
ਹਾਂ
ਹਾਂ ਹੁਣ ਸੋਹਣੀ ਗਾਂ, ਦੁੱਧ ਦੁੱਧ ਦੀ ਫੈਨ ਬੜੀ ਆ, ਮਗਰੇ ਦੇ ਵੱਛੀ ਆ, ਲਓ ਦੀ ਵੱਛੀ ਜਰਸੀ ਦੀ।
ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ। ਲਓ ਦੋਸਤੋ, ਬਖਾਲਾ ਬਖੂਲਾ ਬਿਲਕੁਲ ਦੋਸਤੋ ਸਾਫ ਸੁਥਰਾ, ਠੀਕ ਹੈ ਜੀ।
ਹਾਂਜੀ ਹਾਂਜੀ, ਪੂਰਾ ਜੀ
ਤੇ ਫਿਲਹਾਲ ਆਹ ਜਿਹੜੀ ਬਾਡੀ ਬਣਤਰ, ਪੂਰਾ ਸਟਰਕਚਰ ਤੁਸੀਂ ਵੇਖ ਲਓ।
ਸੋਹਣੀ ਦੂਜੇ ਸੂਏ ਆ ਜੀ।
ਹਾਂ
ਵੈੜ ਬਹੁਤ ਵਧੀਆ ਵੈੜ ਆ, ਠੰਡੀ ਧੀਰੀ ਵੈੜ ਆ।
ਠੀਕ ਹੈ ਜੀ। ਇਸ ਵਕਤ 12 ਕਿ 13 ਸੀਗਾ ਦੁੱਧ?
ਹਾਂਜੀ, 12-13 ਲੀਟਰ, 12 ਲੀਟਰ ਚਵਾ ਦਿਆਂਗੇ ਆਪਾਂ ਠੰਡਾ ਕਰਕੇ।
ਹਾਂ ਜੀ, ਹਾਂ ਮੋੜ ਦਿਓ ਜੀ।
ਐ ਮੋੜਦਾ ਇਹਨੂੰ।
ਲਓ ਦੋਸਤੋ, 12 ਲੀਟਰ ਜਿਹੜਾ ਬਿਲਕੁਲ ਠੰਡਾ ਕਰਕੇ ਦੁੱਧ 12 ਕਿਲੋ ਆ।
ਹਾਂਜੀ,
ਤੇ ਮਗਰ ਬੱਛੀ ਆ ਫੀਮੇਲ ਕਾਫ।
ਤੁਹਾਨੂੰ ਦੇਖੋ ਜੀ ਲੇਵਾ ਹੀ ਦੱਸਣ ਡਿਆ ਤੁਹਾਨੂੰ।
ਸੋ ਵਿਰਲ ਬੁਰਲ ਚੰਗੀ ਥਣਾ ਦੀ।
ਲਓ ਜੀ, ਠੀਕ ਆ।
ਹਾਂ,
ਇਹਦਾ ਬੱਚਾ ਬੱਚੀ ਕਿਹੜੀ ਸੀ? ਆ ਲਾਲ,
ਇਹ ਆ ਬੱਛੀ ਹੈ ਜੀ ਇਹਦੀ।
ਆ ਲਾਲ ਜੀ।
ਹਾਂਜੀ,
ਠੀਕ ਹੈ ਜੀ। ਤਾਂ ਦੋਸਤੋ ਬੱਚਾ ਜਿਹੜਾ ਆ ਇਹਦੀ ਬੱਚੀ ਜਿਹੜੀ ਆ ਨਾ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਦਿਖਾਈ ਸੀ,
ਆ ਇਹਦੀ ਬੱਛੀ ਆ। ਹਾਂਜੀ, ਜਰਸੀ ਪਿਓਰ ਪਿਓਰ ਜਰਸੀ ਬੱਛੀ ਆ ਦੀ।
ਠੀਕ ਹੈ ਜੀ। ਆਹ ਬੱਚੀ ਹੈ ਇਹਦੀ ਬਿਲਕੁਲ।
ਹਾਂ, ਸੋਹਣੀ ਬੱਛੀ ਆ।
ਤੇ ਜਿਹੜੀ ਆਪਾਂ ਦੂਜੇ ਨੰਬਰ ਤੇ ਦਿਖਾਈ ਸੀਗੀ ਜਿਹੜੀ ਕ੍ਰਾਸ HF ਸੀਗੀ, ਠੀਕ ਹੈ ਜੀ, ਆਹ ਬੱਚੀ।
ਤੇ ਆ ਦੂਜੇ ਨੰਬਰ ਤੇ ਆ ਬੱਛੀ ਜੀ ਉਸੇ ਦੀ। ਹਾਂਜੀ ਹਾਂਜੀ, HF ਦੀ ਆ ਕਰਾਸ ਆ ਵਾਲੀ ਬੱਛੀ ਆ।
ਤੇ ਪਹਿਲੇ ਨੰਬਰ ਵਾਲੀ ਦਾ ਉਹ ਜਿਹੜੀ ਜਰਸੀ ਹੈ ਸਿਰ ਦੇ ਵਿੱਚ ਕ੍ਰਾਸ ਸੀ, ਉਹਦਾ ਆਹ ਬੱਚਾ ਆ ਗਿਆ।
ਹਾਂਜੀ ਹਾਂਜੀ, ਆ ਬੱਛਾ ਜੀ ਉਹਦਾ, ਬੱਛਾ ਚੰਗਾ ਪਲਿਆ ਜੀ, ਇਹਨੂੰ 7 ਦਿਨ ਹੀ ਹੋਏ ਆ ਤੇ ਆ ਵੀ ਜਿਵੇਂ ਬੋਲੇ ਵਰਗਾ ਹੀ ਹਲੇ ਕੰਮ ਹੈ।
ਲਓ ਜੀ, ਹਾਂ ਹਾਂ,
ਚੱਲ
ਠੀਕ ਹੈ ਜੀ, ਠੀਕ ਹੈ। ਲਓ ਜੀ, ਆਹ ਮਗਰ ਬੱਚਾ ਸੀ, ਠੀਕ ਆ।
ਉੱਠ ਉੱਠ ਉੱਠ।
ਤੇ ਤੁਹਾਨੂੰ ਖੜਾ ਕਰਕੇ ਵੀ ਦਿਖਾ ਦਿੰਦੇ, ਕਈ ਵਾਰ ਬੱਚਾ ਪੂਰਾ ਪਲਿਆ ਪਲੋਸਿਆ ਹੁੰਦਾ।
ਹਾਂ,
ਆਹ ਦੇਖੋ,
ਦੁੱਧ ਦਾ ਪੀਤਾ ਤੁਹਾਨੂੰ ਪਤਾ ਹੈ, ਫਿਰ ਬੈਠਾ ਹੋਵੇ।
ਸਹੀ ਹੈ, ਸਹੀ ਹੈ, ਸਹੀ ਹੈ। ਲਓ ਦੋਸਤੋ, ਇਹ ਬੱਚੀ ਜਿਹੜੀ ਲਾਲ ਇਸੇ ਵੈੜ ਦੀ ਆ ਜਿਹੜੀ ਆਪਾਂ ਹੁਣ ਤੁਹਾਨੂੰ ਦਿਖਾਈ ਆ।
ਹਾਂਜੀ ਹਾਂਜੀ ਹਾਂਜੀ, ਲਾਲ
ਸੋ 12 ਕਿਲੋ ਦੁੱਧ ਜਿਹੜਾ ਨੈਟ ਦੇ ਥੱਲੇ ਹਾਜ਼ਰ ਹੈ, ਠੰਡਾ ਦੁੱਧ। ਅੱਛਾ, ਤੇ ਵੀਰ ਸਤਨਾਮ, ਇਹ ਦੇਵਾਂਗੇ ਕਿੰਨੇ ਦੀ ਆਪਾਂ ਜਿਹੜੀ ਜੈਸ ਨੋ ਜੀ ਵਾਲੀ ਗੱਲਬਾਤ?
ਇਹ ਆਪਾਂ ਜੀ ਮੰਗਣ ਨੂੰ ਜੋ ਮਰਜ਼ੀ ਦੁੱਧ ਹੈ, ਇਹਨੂੰ 58,000 ਰੁਪਏ ਦੀ ਦੇ ਦਿਆਂਗੇ, 58,000 ਰੁਪਏ ਦੀ ਦੇ ਦਿਆਂਗੇ।
ਹਾਂਜੀ, ਅੱਛਾ ਜੀ,
ਜਾਓ ਵੀਰ ਦੂਰੋਂ ਲੈਣੇ ਆਉਂਦੇ, ਮਾਨ ਤਾਨ ਕਰ ਦਿਆਂਗੇ ਆਪਾਂ।
ਹਾਂ ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, 58,000 ਦੀ ਇਹ ਤੁਹਾਨੂੰ ਬੈਠ ਦੇ। ਬਾਕੀ ਨਹੀਂ ਕੋਈ ਹਜ਼ਾਰ ਨਹੀਂ, ਫਿਰ ਜਿੱਥੋਂ ਤੱਕ ਕੋਈ ਸੱਜਣ ਤੁਹਾਡਾ ਤਾਲਮੇਲ ਪਵੇ ਕਰ ਦਿਆ ਜੇ।
ਹੋਰ ਯਾਰ ਛੱਡ ਦਿਆਂਗੇ, ਕੋਈ ਗੱਲ ਨਹੀਂ, 57,000 ਦੀ ਦੇ ਦਿਆਂਗੇ ਜੇ ਕੋਈ ਵੀਰ ਆਉਂਦਾ ਤੇ ਕੋਈ ਗੱਲ ਨਹੀਂ।
ਹਾਂ, ਖੁੱਲੇ ਮਾਨ ਤਾਨ ਕੇ 57,000 ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, ਠੀਕ ਆ।
ਹਾਂ,
ਵਿਖਾਲਾ ਬਹੁਤ ਸੋਹਣਾ, ਥੱਲੇ ਪੱਧਰ ਤੁਸੀਂ ਵੇਖ ਲਓ, ਠੀਕ ਹੈ ਜੀ,
ਬਹੁਤ ਵਧੀਆ ਜੀ ਗਾਂ, ਦੁੱਧ ਵਾਲੀ ਆ, ਠੰਡਾ ਦੋ ਟਾਈਮ ਸਾਡੇ ਕੋਲ ਕੋਈ ਆਣ ਕੇ ਚੋਲੇ ਤੇ ਇੱਥੇ ਠੰਡਾ ਦੁੱਧ ਉਹਨੂੰ ਮਿਲ ਦਿਆਂਗੇ।
ਬਿਲਕੁਲ। ਹਾਂਜੀ,
ਹਾਂਜੀ, ਚੋਲੇ ਤੇ ਰੱਖ ਕੇ ਦੋ ਟਾਈਮ ਆਪਦੀ ਚੋਲੇ, ਕਿਉਂਕਿ ਡੰਗਰ ਦਾ ਦੋ ਟਾਈਮ ਚੋਇਆ ਪਤਾ ਲੱਗਦਾ।
ਠੀਕ ਹੈ ਜੀ, ਦੋ ਟਾਈਮ, ਦੋ ਟਾਈਮ।
ਹਾਂਜੀ ਹਾਂਜੀ ਹਾਂਜੀ। ਹੋਰ
ਅੱਛਾ, ਤੇ ਭਾਜੀ ਇੱਕ ਜਿਹੜੀ ਆਪਣੇ ਕੋਲ ਆ ਉੱਚੇ ਬੱਚੇ 'ਚ ਸੀਗੀ।
ਆਹ ਉੱਚੇ ਬੱਚੇ ਦਾ ਸੰਧੂ ਸਾਹਿਬ, ਇਹ 3 ਕੁ ਮਹੀਨਿਆਂ ਦੀ, 3.5 ਮਹੀਨਿਆਂ ਦੀ ਵੱਛੀ ਬਾਹਰ, ਇਹ ਜਿਨ੍ਹਾਂ ਤੋਂ ਲਿਆਂਦੀ ਉਹਨਾਂ ਵੱਛੀ ਰੱਖਣੀ ਘਰ ਤੇ ਦੁੱਧ ਇਹਨੂੰ ਉਹਨਾਂ ਕੋਲ ਡੰਗਰ ਬੱਝੇ ਤੇ ਜਦੋਂ ਰਾਜਦੀ ਦੀ ਵੱਛੀ ਉਦੋਂ ਹੀ ਬਾਹਰ ਬੰਨ੍ਹਦੇ ਰਹੇ।
ਹਾਂਜੀ, ਅੱਛਾ, ਹਾਂ ਹਾਂ, ਇਹਨੂੰ ਅੱਜ ਸੂਈ ਨੂੰ ਸਮਾਂ ਕਿੰਨਾ ਕੁ ਹੋ ਗਿਆ?
ਉਹ ਮੁੰਡੇ ਦਾ ਵੀਜ਼ਾ ਆ ਗਿਆ ਤੇ ਉਹਨਾਂ ਨੇ ਡੰਗਰ ਵੇਚ ਘੱਤੇ ਆ ਤੇ ਇਹਦੇ ਥੱਲੇ ਸਵਾ ਕੁ 3 3.5 ਮਹੀਨੇ ਹੋਏ ਗਏ ਇਹਨੂੰ ਸੂਈ ਨੂੰ।
ਮਗਰ ਇਹਦੇ ਵੱਛੀ ਆ ਪੂਰੀ।
ਵੱਛੀ ਵਾਲੀ 1.5 ਮਹੀਨੇ ਦੀ, ਇਹਨੂੰ ਟੀਕਾ ਭਰਾਇਆ ਉਹਨਾਂ ਵੀਰ ਹੋਣਾ ਤੇ ਆ ਟੁੱਟੇ ਨੇ ਸੁੱਟਿਆ ਤੇ ਉਹ ਚਵਾ ਦਿਆਂਗੇ ਜੀ।
ਠੀਕ ਹੈ ਜੀ, ਠੀਕ, ਠੀਕ ਹੈ ਜੀ।
ਹਾਂਜੀ, ਹਾਲੇ ਵੀ 10 ਭਾਵੇਂ 3 3.5 ਮਹੀਨੇ ਹੋ ਗਏ ਆ ਤੇ 10 ਲੀਟਰ ਦੁੱਧ ਹਾਲੇ ਵੀ ਇਹਦੇ ਥੱਲੇ ਹੈਗਾ।
ਹਾਂ, 10 ਕੁ ਲੀਟਰ ਹੈਗਾ।
ਹਾਂਜੀ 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 ਹਾਂਜੀ,
ਠੀਕ ਹੈ, ਲਿਆਓ ਵੀਰ ਕੱਢ ਕੇ ਬਾਹਰ ਦਿਖਾਈਏ। ਮਗਰ ਵੱਛੀ ਹੈ ਦੋਸਤੋ, ਵੱਛੀ ਵੀ ਤੁਹਾਨੂੰ ਦਿਖਾਉਣੇ ਆ।
ਲੱਤ ਫੜੀ।
ਉਹ 3 3.5 ਮਹੀਨਿਆਂ ਦੀ ਵੱਛੀ ਆ ਤੇ ਵੱਛੀ ਵੀ ਬਿਲਕੁਲ ਤਿਆਰ ਹੋ ਜਾਣੀ ਕਰਮਾਂ ਵਾਲੀ ਦੀ ਮਗਰੇ। ਆਹ ਦੇਖੋ, ਸੋ 10 ਲੀਟਰ ਇਸ ਵਕਤ ਜਿਹੜਾ ਦੁੱਧ ਹਾਜ਼ਰ, ਪਹਿਲਾਂ ਜਿਹੜੀ ਇਹ ਸੂਈ ਆ।
ਹਾਂਜੀ ਹਾਂਜੀ, ਪਹਿਲੇ ਸੂਏ ਸੂਈ ਹੈ। ਡਰਦੀ ਡਰਦੀ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਡਰਦੀ ਹੈ, ਵੀਡੀਓ ਡਰਦੀ ਹੈ ਨਾ। ਕੋਈ ਨਹੀਂ, ਇੱਥੇ ਕਰ ਲਾ ਬੱਚੀ ਲੱਗੇ ਕਰ ਲਾ, ਬੱਚੇ ਲੱਗੇ ਕਰ ਲਾ, ਬੱਚੇ ਲੱਗੇ ਕਰ ਲਾ।
ਹਾਂ, ਬੱਚੇ ਤੇ ਕਰ ਲਓ ਵੀਰ, ਬੱਚਾ ਵੀ ਦਿਖਾ ਦਾਂਗੇ ਨਾਲ, ਵੱਛੀ ਦੇ ਕੋਲੇ ਕਰ ਲਿਆ ਜੀ। ਲਓ,
ਇਹ ਜੀ ਵੇਖੋ, ਭਾਵੇਂ ਸੰਧੂ ਸਾਹਿਬ ਸੂਈ ਭਾਵੇਂ ਚਿਰ ਦੀ ਆ, ਬੱਚੇ ਦਾ ਓਡਾ ਕਰਦੀ ਏ।
ਆਹ ਮਗਰ ਵੱਛੀ ਡੱਬੀ ਹੈ।
ਹਾਂ, ਇਹ ਬੱਚੀ ਆ ਮਗਰ ਪਲੀ ਪਲਾਤੀ, 3.5 ਮਹੀਨੇ ਦੀ ਬੱਚੀ ਏ।
ਠੀਕ, ਹਾਂ ਠੀਕ ਹੈ ਜੀ।
ਲਓ ਦੋਸਤੋ, 10 ਕਿਲੋ ਦੁੱਧ ਕਨਫਰਮ ਕਰਾ ਦਿੱਤਾ ਤੁਹਾਨੂੰ।
ਹਾਂਜੀ ਹਾਂਜੀ, ਕਨਫਰਮ ਕਰਾ ਦਾਂਗੇ 10 ਲੀਟਰ ਦੁੱਧ ਜੀ।
ਮਗਰ ਵੱਛੀ ਆ। ਹਾਂਜੀ, ਬੰਨ ਲਗੀ ਵੱਛੀ ਵੀ ਕਾਫੀ ਸੋਹਣੀ ਮਗਰ, ਠੀਕ ਆ ਜੀ।
ਬੰਦ ਬੰਦ।
ਸੋ ਚਵਾ ਪਸਮਾ ਦੀ ਬੰਗਾ ਬੁੰਗਾ ਪਾ ਲੈਂਦੇ ਆ ਕਿ ਨਹੀਂ ਜੀ?
ਹਾਂਜੀ, ਵੰਗਾ ਪਾਈਦਾ, ਨਾ ਪਾਵੇ ਤਾਂ ਹੀ ਵੰਗਾ ਪਾ ਲਈਦਾ, ਮੋਹਲੇ ਵਰਗੀਆਂ ਧਾਰਾਂ ਜੀ, ਐ ਪੂਰਾ ਚਵਾ ਚੂ
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ
ਲਓ ਦੋਸਤੋ, ਬੰਗਾ ਬੁੰਗਾ ਰਸੀ ਜਾਣਾ ਕੋਈ ਵੀਰ ਪਾ ਲਈ, ਠੀਕ ਆ। 10 ਕਿਲੋ ਦੁੱਧ ਤੇ ਬਾਕੀ ਤੁਹਾਨੂੰ ਡਿਟੇਲ 3.5 ਕੁ ਮਹੀਨੇ ਦੀ ਕੋਈ ਚਾਹੁੰਦੀ ਮੰਨ ਲਈ।
ਹਾਂਜੀ ਹਾਂਜੀ
ਬੱਚਾ ਮਗਰ ਵੱਛੀ ਆ।
ਹਾਂਜੀ ਹਾਂਜੀ। ਉਹਨਾਂ ਨੇ ਦੁੱਧ ਬੜਾ ਛੱਡਿਆ ਜੀ ਵੱਛੀ ਨੂੰ ਆ, ਪਲੀ ਪਲਾਤੀ ਜਿਹੜਾ ਵੀਰ ਗਿਫਟ ਹੀ ਆ ਸਮਝੋ ਜੀ।
ਹਾਂ, ਵੱਛੀ ਪੂਰੀ
ਆ ਵੱਛੀ ਗਿਫਟ ਨਾਲ ਪਲੀ ਪਲਾਤੀ ਵੱਛੀ ਆ ਤੇ 3.5 ਮਹੀਨਿਆਂ ਦੀ ਇਹ ਸੂਈ ਆ, ਚੰਗੀ ਵੱਛੀ ਆ ਮਗਰ ਤੇ ਪਲੀ ਪਲਾਤੀ ਵੱਛੀ।
ਹਾਂ, ਵੱਛੀ ਵੀ ਪੂਰੀ ਪਲੀ ਪਲੀਤੀ ਆ। ਹਾਂ, ਲਓ ਜੀ। ਸੋ ਦੋਸਤੋ
ਇਸ ਤਰ੍ਹਾਂ ਹੀ ਦੇ ਦਾਂਗੇ, ਇੱਕ ਨਾਲ ਦੋ ਆ ਜੀ ਸੰਧੂ ਸਾਹਿਬ।
ਦੋ ਦੋ ਦੋ। ਬਾਕੀ ਤੁਸੀਂ ਦੱਸ ਰਹੇ ਜੇ, ਬਾਕੀ ਤੁਸੀਂ ਦੱਸ ਰਹੇ ਮਹੀਨੇ ਡੇਢ ਕੁ ਦੀ ਬਣੀ ਹੈ ਕਿ ਅੱਗੋਂ ਵੇਰਵਾ ਪਿਆ ਸੀ?
ਹਾਂ, ਤੇ ਦੁੱਧ ਵੀ 10 ਲੀਟਰ ਆ ਜੀ ਉਹਦੇ ਥੱਲੇ। ਹਾਂਜੀ ਹਾਂਜੀ, ਬਣੀ ਆ ਜੀ, 1.5 ਮਹੀਨੇ ਦੀ ਬਣੀ, ਉਹਨਾਂ ਟੀਕਾ ਲਵਾਇਆ ਇਹਨੇ ਕੱਲ ਵੀ ਤੇ ਅੱਜ ਹੁਣ ਵੀ ਤੁਹਾਡੇ ਆਉਣ ਤੋਂ ਇੱਥੇ ਅੱਟ ਸੁੱਟਿਆ ਪੂਰਾ ਵੀ ਜਿਵੇਂ ਡੰਗਰ ਖਲੋ ਜਾਂਦਾ ਤੇ ਮਹਾਰਾਜ ਕਿਰਪਾ ਕਰੇ ਇਹਨੇ ਆ ਉਮੀਦ ਹੋ ਜਾਣੀ ਆ।
ਹਾਂਜੀ, ਅੱਛਾ ਜੀ। ਚਲੋ ਉਮੀਦ ਹੋ ਜਾਂਦੀ ਹੈ ਵੀ ਪਸ਼ੂ ਖੜ ਜਾਏਗਾ, ਠੀਕ ਹੈ।
ਹਾਂ, ਚੰਗਾ ਸੀਮਨ ਭਰਾਇਆ ਉਹਨਾਂ ਦੇ।
ਲਓ ਦੋਸਤੋ, ਵੈਸੇ ਚੈੱਕ ਪਾਸ ਵਿੱਚ ਨਹੀਂ ਆਉਂਦੀ ਗੀ, ਪਰ ਫਿਰ ਵੀ ਮੇਰਾ ਵੀਰ ਇੱਕ ਵੇਰਵਾ ਨਾਲ ਦੀ ਨਾਲ ਪਾ ਦਿੱਤਾ ਜੋ ਪਿੱਛੋਂ ਡਿਟੇਲ ਮਿਲੀ ਆ।
ਹਾਂਜੀ, ਚੈੱਕ ਪਾਸ ਦੇ ਵਿੱਚ ਨਹੀਂ ਆਉਂਦੀ ਹੋਰ। ਹਾਂਜੀ ਹਾਂਜੀ ਹਾਂਜੀ, ਤੇ ਦੁੱਧ ਵੀ 10 ਲੀਟਰ ਹੈਗਾ ਜੀ।
ਠੀਕ ਹੈ ਜੀ,
ਆਹੋ, ਨਹੀਂ ਤੇ 3.5 ਮਹੀਨੇ ਦੀ ਸੂਈ ਆ, ਦੁੱਧ ਨਹੀਂ ਇੰਨਾ ਹੁੰਦਾ, ਪਰ ਦੁੱਧ 10 ਲੀਟਰ ਦੇ ਥੱਲੇ ਹੁਣ ਵੀ ਹੈਗਾ।
ਠੀਕ ਹੈ, ਠੀਕ ਹੈ। ਅੱਛਾ, ਤੇ ਵੀਰ ਸਤਨਾਮ, ਇਹ ਆਪਾਂ ਦਵਾਂਗੇ ਕਿੰਨੇ ਦੀ ਜਿਹੜੀ ਵੀ ਹਾਂ ਨਾ ਦੀ?
ਤੇ ਇਹ ਆਪਾਂ ਵੀਰ ਜੀ, ਇਹ ਤੁਸੀਂ ਸਮਝ ਲਓ ਵੀ ਇਹ ਤਿੰਨਾਂ ਨਾਲ ਗਿਫਟ ਹੀ ਆ, ਇਹ 35,000 ਰੁਪਏ ਦੀ ਦੇ ਦਿਆਂਗੇ।
ਹਾਂ, 35,000 ਦੀ।
ਹਾਂਜੀ, 35,000 ਰੁਪਏ ਦੀ ਦੇ ਦਿਆਂਗੇ ਵੈੜ।
ਠੀਕ ਆ ਜੀ। ਲਓ ਜੀ, 35,000 ਦੀ ਦੋਸਤੋ ਮਿਲ ਜੂਗੀ, ਨਾਲ ਬੱਚਾ ਵੀ, ਵੱਛੀ ਫੀਮੇਲ ਮਿਲਣੀ ਆ, ਠੀਕ ਆ ਜੀ।
ਹਾਂ, ਪਲੀ ਪਲਾਤੀ ਵੱਛੀ ਹੈ ਫ੍ਰੀ ਦੀ।
ਤੇ ਥਣ ਲੇਵਾ ਤੁਹਾਨੂੰ ਇੱਕ ਵਾਰੀ ਫੇਰ ਲਾ ਕੇ ਦਿਖਾਉਣੇ, ਕਰੋ ਚੈੱਕ ਕਿ ਪੂਰੇ ਵਿਰਲ ਵਿਰਲ ਪੂਰੇ ਆ।
ਹਾਂਜੀ
ਆਪਸੀ ਥਣਾਂ ਦੀ ਵਿਰਲ ਬਹੁਤ ਸੋਹਣੀ ਆ, ਮੁੱਠੀ ਥਣ ਤੇ ਪਸੰਦ।
ਹਾਂਜੀ ਹਾਂਜੀ, ਪੂਰਾ ਮੁੱਠੀ ਥਣ ਜੀ, ਪਸਮਾ ਪੂਰਾ ਤੇ ਧਾਰਾਂ ਪੂਰੀਆਂ ਵਧੀਆ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਇਹ ਐਨੀਮਲ ਨੇ ਚਾਰ ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਤੇ ਚਾਰੇ ਪਸ਼ੂਆਂ ਦੀ ਮਿਲ ਗਈ ਆ ਤੁਹਾਨੂੰ ਡਿਟੇਲ, ਠੀਕ ਆ ਜੀ। ਤੇ ਬੱਚੇ ਪ੍ਰੋਪਰ ਤੁਸੀਂ ਦੇਖ ਲਿਆ ਨਾਲ। ਵੀਡੀਓ ਚੰਗੀ ਲੱਗੀ ਆ ਸਾਰੇ ਵੀਰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਕਵਰੇਜ ਪਹੁੰਚ ਸਕੇ। ਤੇ ਚੀਮੇ ਪਿੰਡ ਤੁਸੀਂ ਵਿਜ਼ਿਟ ਕਰਨੀ ਹੈ, ਠੀਕ ਹੈ ਜੀ।
ਹਾਂਜੀ
ਤੇ ਬਰਵਾਲਾ ਪਿੰਡ ਵੀ ਬਿਲਕੁਲ ਲਾਗੇ ਆ।
ਹਾਂਜੀ।
ਸੋ ਹੋਰ ਕੋਈ ਗੱਲਬਾਤ ਵੀਰ?
ਬਸ ਜੀ, ਆ ਮਿੱਤਰੋ ਰਸਤਾ ਆਉਂਦਾ ਭੱਗੂਪੁਰ ਵੱਲੋਂ ਵੀ, ਟੋਲ ਪਲਾਜ਼ੇ ਤੋਂ ਪਹਿਲਾਂ ਵੀ ਸੰਧੂ ਸਾਹਿਬ ਜੀ ਨੇ ਤੁਸੀਂ ਪੈਟਰੋਲ ਪੰਪ ਥਾਣੀ ਆਏ ਜਾਂਦੀ ਵੀ ਪਿੰਡ ਚੀਮਾ, ਕੋਟ ਵੱਡੇ, ਤੂਤ ਭੰਗਾਲਾ, ਫਿਰੋਜ਼ਪੁਰ ਨੂੰ ਰੋਡ ਜਾਂਦਾ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ।
ਤੇ ਮੈਂ ਸਤਨਾਮ ਸਿੰਘ ਗੱਡੀਆਂ ਵਾਲੇ ਟਰੱਕਾਂ ਵਾਲੇ ਕਰਕੇ ਵੱਜਦੇ ਆ ਤੇ ਵੱਡੇ ਗੁਰਦੁਆਰੇ ਲਾਗੇ ਸਾਹਮਣੇ ਘਰ ਆ ਬਾਬੇ ਸ਼ਹੀਦਾਂ ਸਿੰਘਾਂ ਦੀ ਗਲੀ 'ਚ।
ਆਹ ਬਿਲਕੁਲ ਜੀ, ਠੀਕ ਆ ਜੀ।
ਤੇ ਬਾਕੀ ਨੰਬਰ ਮੇਰਾ ਸਕਰੀਨ ਤੇ ਤੁਸੀਂ ਚਲਾ ਹੀ ਦੇਣਾ, ਤੇ ਵੀਰ ਨੇ ਕੋਈ ਸੰਪਰਕ ਕਰ ਲੇ, ਹੋਰ ਕੋਈ ਜਾਣਕਾਰੀ ਲੈਣੀ ਹੋਵੇ ਤੇ ਫੋਨ ਤੇ ਦੇ ਸਕਦੇ ਆਪਾਂ।
ਹਾਂਜੀ, ਆਹ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਫਿਲਹਾਲ ਅੱਜ ਵੀਰ ਸਤਨਾਮ ਸਿੰਘ ਹੁਣਾਂ ਦੇ ਘਰੋਂ ਆਪਣੀ ਇਹ ਵੀਡੀਓ ਸੀਗੀ ਤੇ ਨਾਲ ਦੀ ਨਾਲ ਜਿਹੜਾ ਦੋਸਤੋ ਇੱਕ ਸ਼ੁਰੂਆਤ ਕੀਤੀ ਆ ਪਸ਼ੂ ਵਪਾਰ ਦਾ ਕਿੱਤਾ ਵੀ ਵੀਰ ਨੇ ਸ਼ੁਰੂਆਤ ਕੀਤੀ ਆ। ਸੋ ਬਾਕੀ ਡਿਟੇਲ ਤੁਹਾਨੂੰ ਮਿਲ ਗਈ ਆ।
ਆ ਆਦਾ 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 ਆਂਦਾ ਇਹ ਡੰਗਰਾਂ ਦੇ ਵਿੱਚ ਬੜਾ ਭਤੀਜਾ ਮੇਰਾ, ਇਹਨੂੰ ਕਰਨ ਦਾ ਟ੍ਰੇਨਡ।
ਹਾਂ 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 ਹਾਂ, ਅੱਛਾ ਜੀ, ਕਰ ਦੋ, ਕਰ ਦੋ ਜੀ, ਚੰਗਾ ਪਸ਼ੂ।
ਹਾਂਜੀ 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 ਹਾਂਜੀ, ਡੰਗਰ ਡੰਗਰ ਇਹਨੂੰ ਲੈ ਕੇ ਦੇਣੇ ਗਾਂ, ਇਹ ਕਰਿਆ ਕਰੂਗਾ।
ਹਾਂ ਬਿਲਕੁਲ ਬਿਲਕੁਲ, ਸਾਈਡ ਕੀਤਾ, ਸਾਈਡ ਕੀਤਾ ਇੱਕ ਜ਼ਿਮੀਂਦਾਰ ਦਾ।
ਹਾਂਜੀ ਹਾਂਜੀ ਹਾਂਜੀ, ਨਾਲ ਜੀ ਨਾਲ ਪੜਦਾ, ਚੱਲ ਵਿਹਲਾ ਇਹਨਾਂ ਬੰਦਾ ਕੀ ਕਰਨਾ, ਆਰੇ ਲੱਗਾ ਵਿਹਲਾ ਤੇ।
ਹਾਂ, ਆਰੇ ਲੱਗਾ, ਰੁਚੀ ਹੋ ਜਾਂਦੀ ਹੈ ਵੀ ਜੇ ਪਸ਼ੂ ਇੱਕ ਦੋ ਵੇਚ ਲਈਏ, ਚਲੋ ਲੱਭੀਏ ਤੇ ਨਵੇਂ ਫਿਰ ਪੇਸ਼ ਕਰੀਏ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਵਿਹਲੇ ਕਿਹੜੇ ਤੇ ਵੱਧ ਜਾਣਾ, ਸੌਣਾ ਹੀ ਆ।
ਹਾਂ।
ਲਓ ਦੋਸਤੋ, ਵਪਾਰ ਦਾ ਕਿੱਤਾ ਵੀਰ ਦਾ, ਬਾਕੀ ਪਸ਼ੂ ਤੁਹਾਨੂੰ ਦਿਖਾਤੇ ਆ, ਐਨੀਮਲ ਚੰਗੇ ਲੱਗੇ ਆ, ਪਸੰਦ ਲੱਗੇ ਆ ਤੇ ਸੌਦਾ ਤੁਸੀਂ ਵੀਰ ਸਤਨਾਮ ਦੇ ਨਾਲ ਕਰ ਲਿਓ, ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।